ਲੋਕੀ ਪਿੰਡਾਂ 'ਚ ਬਗੈਰ ਚੰਗੀ ਦਵਾਈ, ਬਗੈਰ ਚੰਗੇ ਇਲਾਜ ਦੇ ਲੋਕਾਂ ਦੀ ਮੌਤ ਪੈਂਦੀ ਹੈ, ਦੁੱਖ ਹੈ। ਅੱਜ ਮੈਂ ਸਾਰੇ ਪਰਿਵਾਰਾਂ ਨੂੰ ਇਹ ਬੇਨਤੀ ਕਰਨਾ ਕਿ ਟਾਹਲੀ ਸਾਹਿਬ ਗੁਰਦੁਆਰਾ ਇੱਥੇ ਇਹਨਾਂ ਦੀ ਮੈਨੇਜਮੈਂਟ ਨੂੰ ਅਸੀਂ ਦੋ ਐਂਬੂਲੈਂਸ ਦੇ ਰਹੇ ਹਾਂ। ਲਖਵਿੰਦਰ ਮੇਰਾ ਲੋਕਲ ਆਮ ਆਦਮੀ ਪਾਰਟੀ ਦਾ ਇੱਥੇ ਕਾਰਜਕਰਤਾ ਹੈ, ਬਾਕੀ ਮੇਰੇ ਕਾਰਜਕਰਤਾ ਸਾਰੇ ਮੇਰੇ ਨਾਲ ਹੈਗੇ ਨੇ, ਅੱਜ ਆਏ। ਮਿਲਦੇ ਆ, ਸਾਰਿਆਂ ਨੂੰ ਮਿਲਦੇ ਆ।
ਯਾਰ, ਸਾਈਡ ਤੇ ਹੋ ਜਾਣਾ, ਹੁਣ ਲਾਗੇ ਖਲੋ ਕੇ ਤਾਂ ਨਾ ਨਾ ਕਰੋ, ਅਸੀਂ ਪਿੱਛੇ ਹਾਂ।
ਇੱਥੇ ਰਹਿਣਾ ਹੈ। ਗੱਡੀ ਦੀ ਫੋਟੋ ਆਉਂਦਾ ਥੋੜੀ।
ਭਾਜੀ, ਥੋੜਾ ਥੋੜਾ ਪਿੱਛੇ ਹੋ ਜਾਓ, ਕੋਈ ਗੱਲ ਨਹੀਂ। ਥੋੜਾ ਘੇਰਾ ਖੁੱਲਾ ਕਰੋ, ਕਰੋ ਕਰੋ ਖੁੱਲਾ ਮੇਰਾ ਵੀਰ ਬਣ ਕੇ।
ਥੋੜੇ ਥੋੜੇ ਪਿੱਛੇ ਹੋ ਜਾਓ।
ਰੂਪ ਸਿੰਘ ਸੇਖਵਾਂ, ਦੀਨਾਨਗਰ।
ਮੇਰੇ ਪਰਿਵਾਰਾਂ ਨੂੰ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਾਬਾ ਸ਼੍ਰੀ ਚੰਦ ਟਾਹਲੀ ਸਾਹਿਬ ਗੁਰਦੁਆਰਾ ਆਉਣ ਦਾ ਔਰ ਆਸ਼ੀਰਵਾਦ ਲੈਣ ਦਾ ਮੌਕਾ ਮਿਲਿਆ, ਮੱਥਾ ਟੇਕਿਆ, ਬੜਾ ਮਜ਼ਾ ਆਇਆ। ਹਰਜਿੰਦਰ, ਇਸ ਹਲਕੇ 'ਚ ਅੱਜ ਵੀ ਲੋਕੀ ਪਿੰਡਾਂ 'ਚ ਬਗੈਰ ਚੰਗੀ ਦਵਾਈ, ਬਗੈਰ ਚੰਗੇ ਇਲਾਜ ਦੇ ਲੋਕਾਂ ਦੀ ਮੌਤ ਪੈਂਦੀ ਹੈ, ਦੁੱਖ ਹੈ। ਅੱਜ ਮੈਂ ਸਾਰੇ ਪਰਿਵਾਰਾਂ ਨੂੰ ਇਹ ਬੇਨਤੀ ਕਰਨਾ ਕਿ ਟਾਹਲੀ ਸਾਹਿਬ ਗੁਰਦੁਆਰਾ ਇੱਥੇ ਇਹਨਾਂ ਦੀ ਮੈਨੇਜਮੈਂਟ ਨੂੰ ਅਸੀਂ ਦੋ ਐਂਬੂਲੈਂਸ ਦੇ ਰਹੇ ਹਾਂ। ਲਖਵਿੰਦਰ ਮੇਰਾ ਲੋਕਲ ਆਮ ਆਦਮੀ ਪਾਰਟੀ ਦਾ ਇੱਥੇ ਕਾਰਜਕਰਤਾ ਹੈ, ਬਾਕੀ ਮੇਰੇ ਕਾਰਜਕਰਤਾ ਸਾਰੇ ਮੇਰੇ ਨਾਲ ਹੈਗੇ ਨੇ, ਅੱਜ ਆਏ ਹੋਏ ਸੀਗੇ ਇੱਥੇ। ਅਸੀਂ ਇਹ ਐਂਬੂਲੈਂਸ ਇਸ ਵਾਸਤੇ ਦਿੱਤੀਆਂ ਗਈਆਂ ਨੇ ਕਿ ਅਗਰ ਚੌਵੀ ਘੰਟੇ ਕਿਸੇ ਪਰਿਵਾਰ ਨੂੰ ਕੋਈ ਜ਼ਰੂਰਤ ਪੈਂਦੀ ਹੈ, ਫ੍ਰੀ ਲੈ ਕੇ ਤੁਹਾਨੂੰ white medical college and hospital Pathankot Bhungal ਵਿੱਚ ਆਏਗੀ, ਉਹਦਾ ਇਲਾਜ ਕੀਤਾ ਜਾਏਗਾ। ਸਿਰਫ ਬੇਨਤੀ ਨਹੀਂ ਹੈ, ਆਪਣਾ ਕਾਰਡ ਜਿਹੜਾ ਵੀ ਤੁਹਾਡੇ ਕੋਲ ਹੋਏ, ਆਯੁਸ਼ਮਾਨ ਦਾ ਹੋਏ, ਈਸੀਐਚ ਦਾ ਹੋਏ, ਰੇਲਵੇ ਦਾ ਹੋਏ, ਕਿਸੇ ਦਾ ਵੀ ਹੋਏ, ਉਹ ਲੈ ਕੇ ਨਾਲ ਆਣਾ। ਹਾਰਟ ਦਾ ਪ੍ਰੋਬਲਮ ਹੋਏ, ਕਿਸੇ ਬਾਡੀ ਦਾ ਕੋਈ ਆਪਰੇਸ਼ਨ ਕਰਨਾ ਹੋਏ, ਕੋਈ ਡਿਲੀਵਰੀ ਹੋਏ, ਕੁਝ ਵੀ ਕੇਸ ਹੋਏ, ਕਿਸੇ ਤਰ੍ਹਾਂ ਦੀ ਬਿਮਾਰੀ ਹੋਏ, ਸਾਰਿਆਂ ਦਾ ਇਲਾਜ ਹੋਏਗਾ, ਕਿਉਂਕਿ ਸਾਡਾ ਪੀਜੀਆਈ ਦੇ ਬਾਅਦ ਪੰਜਾਬ ਦਾ ਸਭ ਤੋਂ ਵੱਡਾ ਹਸਪੀਟਲ ਹੈ, ਸਾਢੇ ਸੱਤ ਸੌ ਬੈੱਡ ਦਾ, ਅਠਾਰਾਂ ਲੱਖ ਫੁੱਟ ਬਣਿਆ ਹੋਇਆ ਹੈ ਔਰ ਤਕਰੀਬਨ ਡੇਢ ਪੌਣੇ ਦੋ ਸੌ ਸਾਡੇ ਕੋਲ ਡਾਕਟਰ ਹੈਗੇ ਨੇ। ਚੌਵੀ ਘੰਟੇ ਤੁਹਾਡਾ ਆਪਰੇਸ਼ਨ ਹੋਏਗਾ, ਉਹ ਹੋ ਸਕਦਾ ਹੈ, ਮੈਡੀਸਨ ਬਿਹਤਰੀਨ ਮਿਲੇਗੀ। ਸਾਡੇ ਕੋਲ ਇਕਵਿਪਮੈਂਟ ਜਿਹੜਾ ਹੈ ਵਰਲਡ ਬੈਸਟ ਇਕਵਿਪਮੈਂਟ ਹੈ, ਚਾਹੇ ਉਹ ਕੈਥ ਲੈਬ ਹੋਏ, ਸੀਟੀ ਸਕੈਨ ਹੋਏ, ਬਲੱਡ ਬੈਂਕ ਹੋਏ, ਕੋਈ ਵੀ ਹੋਏ, ਫਾਰਮੇਸੀਆਂ ਸਾਰੀਆਂ ਹਸਪੀਟਲ ਦੇ ਅੰਦਰ ਹੈਗੀਆਂ ਨੇ। ਤੇ ਹਰਜਿੰਦਰ, ਅੱਜ ਬੜੀ ਖੁਸ਼ੀ ਦਾ ਗੱਲ ਹੈ ਔਰ ਮੌਕਾ ਹੈਗਾ ਕਿ ਮੇਰੇ ਇਸ ਹਲਕੇ ਨੂੰ ਇੱਕ ਐਂਬੂਲੈਂਸ ਦੀ ਜ਼ਰੂਰਤ ਸੀਗੀ, ਅਸੀਂ ਦੋ ਦੇ ਦਿੱਤੀਆਂ ਨੇ। ਮੇਰੀ ਸਾਰੀ ਜਨਤਾ ਨੂੰ ਮੈਂ ਬੇਨਤੀ ਕਰਾਂਗਾ, ਜਿਹੜਾ ਵੀ ਬੰਦਾ ਬਿਮਾਰ ਹੁੰਦਾ ਹੈ, ਉਹ ਆ ਕੇ ਹ- ਇੱਥੇ ਗੁਰਦੁਆਰੇ ਸਾਹਿਬ ਇਹਨਾਂ ਦੀ ਜਿਹੜੀ ਕਮੇਟੀ ਹੈ ਜਾਂ ਆਫਿਸ ਹੈ, ਉਹਨਾਂ ਨੂੰ ਕਹਿਣ, ਗੱਡੀ ਬਾਹਰ ਖੜੀ ਹੋਏਗੀ, ਡਰਾਈਵਰ ਤੁਹਾਨੂੰ ਮਿਲੇਗਾ, ਲੈ ਕੇ ਹਸਪੀਟਲ ਆਏਗਾ, ਇਲਾਜ ਕਰਵਾ ਕੇ ਤੁਹਾਨੂੰ ਘਰ ਛੱਡ ਕੇ ਜਾਏਗਾ। ਅੱਜ ਮੇਰਾ ਮਕਸਦ ਪੂਰਾ ਹੋ ਗਿਆ ਕਿ ਮੇਰੇ ਪਰਿਵਾਰਾਂ ਨੂੰ ਜਿਹੜੀ ਹੈਲਥ ਕੇਅਰ ਸੀ, ਉਹ ਪੂਰੀ ਮਿਲ ਗਈ। ਅਰਜਿੰਦਰ, ਇਹ ਸਾਰੇ ਮੇਰੇ ਪਰਿਵਾਰਾਂ ਨੂੰ ਪਤਾ ਹੈ, ਡਰਾਈਵਰ ਦੀ ਤਨਖਾਹ ਹਰ ਮਹੀਨੇ ਉਹ ਗਿਆਰਾਂ ਬਾਰਾਂ ਹਜ਼ਾਰ ਉਹ ਅਸੀਂ ਦਿੰਨੇ ਆ। ਪੂਰਾ ਫਿਊਲ ਜਿੰਨਾ ਆਉਣ ਜਾਣ ਦਾ ਲੱਗੇਗਾ, ਉਹ ਸਾਰਾ ਵਾਈਟ ਮੈਡੀਕਲ ਕਾਲਜ ਦੇਗਾ। ਕਿਸੇ ਨੂੰ ਇੱਕ ਰੁਪਿਆ ਦੇਣ ਦੀ ਜ਼ਰੂਰਤ ਨਹੀਂ ਹੈ।